ਕੱਢ।
ਤਿੰਨ ਤਾਂ ਹੋ ਗਏ ਜੀ।
ਹਾਂ ਹਾਂ ਹਾਂ, ਹੋਰ ਕੱਢ। ਉਹਦੇ ਫਲ ਹੈ ਇਹਨਾਂ ਨੂੰ, ਚਾਰਾਂ ਦੇ ਕੰਨ ਫਲ ਹੈ। ਫੜੀ ਬੇਟੇ।
ਹੋਰ ਦੇਖ ਲਓ ਨਾ ਜੀ, ਕਿਹੜੀ ਦੇਖਣੀ ਹੈ ਨੀ, ਮਾੜੀ ਮਾੜੀ ਖੀਰੀ ਨੇ।
ਇਹਨਾਂ ਦੇ ਦੰਦ ਦਿਖਿਆ?
ਕੀ ਨਾ ਜੀ।
ਦੰਦ ਤਾਂ ਦਿਖਿਆ,
ਆ ਕਿੱਥੋਂ ਕੀਰੀ ਆ ਆ ਦੇ।
ਦੰਦ ਦਿਖਾ ਸਾਨੂੰ। ਚੈਕਿੰਗ ਹੋਊਗੀ ਪੂਰੀ।
ਆ ਵੇ।
ਦੋ ਹੈ।
ਹਾਂ, ਮੈਂ ਕਰੂੰਗਾ ਚੈਕਿੰਗ ਇਹਨਾਂ ਦੀ ਪੂਰੀ।
ਦੋਂਦੀ ਹੈ, ਦੋਂਦੀ।
ਆ ਵੀ ਦੋ ਦੰਦ ਹੈ।
ਦੋ ਦੰਦ ਹੈ।
ਤੂੰ ਕਹਿੰਦਾ ਖੀਰੀਆਂ ਨੇ।
ਨਹੀਂ,
ਬਾਕੀ
ਆ ਕੀਰੀ ਹੈ, ਆ ਤੋੜ ਗਈ।
ਲਾਣੇਦਾਰਾ, ਮੈਨੂੰ ਪਹਿਲਾਂ ਪਤਾ ਲੱਗ ਜਾਂਦਾ ਵੀ ਇਹ ਕਹਿ ਦੰਦ ਹੈ।
ਆ ਵੀ ਤੋੜ ਗਈ, ਦੋ ਦੰਦ ਹੈ।
ਇਹਨੂੰ ਕੱਢ ਦੇ, ਲੈ ਫੜ ਇੱਧਰ। ਇਹਨੂੰ ਵੀ ਕੱਢ ਬਈ ਇੱਧਰ, ਦੋ ਦੰਦ ਨੂੰ। ਆ ਲਿਆ ਜਿਹੜੀ ਖੀਰੀ ਹੈ।
ਆ ਲੈ। ਇੱਕ ਹੋਰ ਪੱਠ ਲੈ ਲਓ ਜੀ ਫਿਰ।
ਖੜ ਜਾ।
ਤੋੜ ਗਈ।
ਨਹੀਂ ਤੋੜੇ ਜੀ।
ਨਹੀਂ ਨਾ, ਕੌਣ ਤੋੜੀ? ਕੌਣ ਤੋੜ ਜੀ, ਤੋੜ ਜੀ, ਕੌਣ ਤੋੜੀ?
ਆ ਜਾ, ਕਿੱਥੇ ਤੋੜਿਆ? ਹੋਰ।
ਆ ਕੌਣ ਲੈ ਪਾੜੇ ਰਾਜੂ? ਲਿਸਟਾ ਮਾਲ ਨਹੀਂ ਆਪਾਂ ਲੈਣਾ। ਰਾਜੀ ਮਾਲ ਦੇ।
ਆਜੀ ਮਾਲ ਇੱਧਰ ਆ ਜਾ ਫਿਰ ਤਾਂ।
ਕੋਈ
ਹੋਰ ਦੇਖ ਲੈਣੇ ਕਿਤੇ। ਕਿਉਂ ਬਈ, ਆ ਜਾ, ਕੋਈ ਗੱਲ ਨਹੀਂ। ਕਿੱਥੇ ਗੱਡੀ 'ਚ?
ਮੇਰਾ
ਲਿਆ ਉਹਨਾਂ ਨੂੰ ਫੜ ਕੇ।
ਪਰਸੋਂ ਸੂਈ ਆ ਉਹ ਵੀ, ਉਹ ਖੀਰ ਪਈ ਆ ਵੀ।
ਆ ਨਾੜੂ ਇਹ ਦੇਖ, ਆ ਲਾ ਕੇ ਥੱਲੋਂ ਦਿਖਾ।
ਦੰਦ ਦੇਖਿਆ ਦੰਦ? ਪੈਰ ਨਾ ਵਾਜੇ ਥੱਲੇ।
ਦੇਖ ਲੈ, ਦੇਖ
ਉਹ ਦੰਦ।
ਪੂਰੇ ਹੀ ਆ।
ਬੱਕਰਾ ਵੇਚਤਾ?
ਹਾਂ।
ਕਿੰਨੇ ਦਾ?
ਬਾ ਤੈਨੂੰ ਕਿੰਨੇ ਦਾ ਕਿਹਾ ਸੀ?
ਪੱਚੀ ਦਾ।
ਪੂਰੇ ਹੀ ਆ ਨਾ?
ਉਨੱਤੀ ਦਾ।
ਚਲੋ ਵਧੀਆ ਹੋ ਗਿਆ, ਪੂਰੇ ਦੰਦ ਹੋ ਗਈ।
ਦੇਖ ਬੱਕਰੀ।
ਹਾਂ, ਕੀ ਮੰਗਦੇ ਹੋ?
ਆ ਇੱਕ ਤਾਂ ਇੱਧਰ ਸਾਡੇ ਚੰਗਾਈ ਐ ਇਹਨੂੰ, ਮੈਂ ਵੀ ਚੰਗਾਇਆ ਸੀਗਾ।
ਉਹਦਾ ਕਰ ਲੂ ਚੈੱਕ ਇਹ ਕਿਹੜਾ।
ਕੀ ਮੰਗਦੇ ਹੋ?
ਇੱਕੀ ਹਜ਼ਾਰ ਰੁਪਏ ਬੱਕਰਾ, ਪੱਠ ਤੇ ਬੱਕਰਾ ਨਾਲ।
ਚਿੱਟੀਆਂ ਅੱਖਾਂ ਬੱਚਾ।
ਉਹਨਾਂ ਨੂੰ ਕਰੀ ਮਾੜੀ ਜੀ।
ਕੱਢ ਲੈ, ਕੱਢ ਲੈ, ਦੇਖ ਲੈ ਤਸੱਲੀ।
ਥਣ ਦੇਖੋ ਇਹਦੇ ਚੈੱਕ ਕਰਕੇ।
ਦੇਖ ਲੈ, ਦੇਖ ਲੈ,
ਚੈੱਕ ਕਰ ਲਾ ਮੈਂ ਕੀ ਦਾ
ਕਰ ਲੈ ਜਮਾ।
ਉਹਦਾ ਚੰਗਾਇਆ ਗਿਆ ਜੋ ਦੁੱਧ ਅਸੀਂ ਦੱਸੀ
ਕੁਛ ਨਹੀਂ ਗਾ।
ਉਹ ਯਾਰ ਆਪੀ ਤਸੱਲੀ
ਜਾਂਦੇ ਆ।
ਆਪਦੀ ਤਸੱਲੀ ਕਰਨ ਦੇ ਯਾਰ।
ਪਰਸੋਂ ਸੂਈ ਆ।
ਹਾਂ ਜੀ, ਕਿਵੇਂ ਹੈ?
ਹੂੰ ਦੱਸੋ ਕਿੰਨੇ ਦੀ ਹੈ?
ਇੱਧਰ ਹੋ ਕੇ ਦੱਸ ਮੈਨੂੰ ਸਾਈਡ 'ਚ ਜੇ ਪਸੰਦ ਹੈ।
ਹਾਂ, ਠੀਕ ਆ।
ਕਿਉਂ ਉਹ ਲੈ ਵੀ ਬਾਰਾਂ ਹਜ਼ਾਰ ਰੁਪਇਆ ਦਿੰਦੇ ਨੇ।
ਸਾਢੇ ਪੰਦਰਾਂ ਲੱਗ ਗਿਆ।
ਅੱਛਾ ਜੀ, ਫਿਰ ਤਾਂ ਵਧੀਆ ਹੋ ਗਿਆ ਜੀ।
ਹੁਣ ਤੁਸੀਂ ਦੇਖੋ, ਕਮੀ ਨਾ ਕੋਈ।
ਇਹ ਕਮੀ ਨਹੀਂ, ਹਜੇ ਅੱਜ ਕੱਲ ਦੇ ਬੱਚਿਆਂ ਦਾ ਪਤਾ ਨਹੀਂ ਹੁੰਦਾ ਭੈਣ ਚੋ ਕਦ ਮੁਰਗਾ ਜਾਂ ਮੁਸ- ਮੁੱਹ ਜੇ।
ਨਹੀਂ ਨਹੀਂ, ਹਜੇ ਤਾਂ
ਮੁਰਗਾ ਜਾਂ ਮਿੰਟ 'ਚ ਮੁੱਹ ਜਾਂਦਾ ਹੈ, ਜਾਂ ਜ਼ਿਆਦਾ ਚੁੰਗ ਗਏ ਮੁੜ ਕੇ ਲੋਟ ਨਹੀਂ ਆਉਂਦੇ।
ਇਹ ਤਾਂ ਬੰਦੇ ਦਾ ਨਹੀਂ ਪਤਾ ਇਹਦਾ।
ਇਹਦਾ ਬੰਦੇ ਦਾ ਨਹੀਂ ਪਤਾ।
ਐ ਤਾਂ ਬੰਦੇ ਦਾ ਨਹੀਂ ਪਤਾ।
ਹਾਂ, ਹੁਣ ਦੀ ਘੜੀ ਤੰਦਰੁਸਤ ਆ।
ਸਾਢੇ ਪੰਦਰਾਂ ਚੌਧਰੀ ਕਹਿੰਦੇ ਨੇ ਲੱਗ ਗਿਆ।
ਫੇਰ ਰਹਿਣ।
ਚੌਦਾਂ ਹਜ਼ਾਰ ਦੀ ਦਵਾ ਦੇਣਾ।
ਨਾ ਨਾ
ਦੇਖ ਲੈ,
ਨਹੀਂ ਲੱਗੇ ਆ।
ਲੱਗ ਗਿਆ।
ਚਲੋ ਚੌਦਾਂ ਹਜ਼ਾਰ ਬਹੁਤ ਹੈ।
ਨਾ ਨਾ ਰਾਜੂ,
ਉਹ ਬਾਈ ਲੱਗਿਆ, ਸੱਚੀ ਗੱਲ
ਲੱਗ ਗਿਆ ਰਾਜੂ ਤੈਨੂੰ
ਹੈਂ,
ਕਹਿਣਾ ਤੈਨੂੰ ਝੂਠੀ, ਉੱਥੇ ਮੈਂ ਕਹੀ ਨਾ ਮੈਂ ਬਕਾ ਦੀ ਤੈਨੂੰ ਪੈਸੇ
ਤੈਨੂੰ
ਕੀ ਲੱਗਿਆ?
ਸਾਢੇ ਪੰਜ ਸੌ ਲੱਗੇ।
ਲੱਗਿਆ ਉਹ ਲਾ ਕੇ ਅਗਲਾ ਕਈ ਵਾਰੀ ਸੇਕਾ ਲਾ ਕੇ ਲੰਘ ਜਾਂਦਾ ਹੈ।
ਨਹੀਂ, ਠੇਕਾ ਨਹੀਂ ਲਾਇਆ, ਠੇਕੇ ਵਾਲਾ ਬੰਦਾ ਨਹੀਂ ਸੀ, ਤੈਨੂੰ ਪਤਾ ਹੀ ਹੈਗਾ ਸਾਡਾ।
ਨਾ ਨਾ, ਸੇਕੇ ਵਾਲਾ ਕੰਮ ਨਹੀਂ ਸੀ ਪੂਰਾ।
ਹਾਂ, ਸੇਕਾ ਲਾ ਦਿੰਦੇ ਨੇ ਵਿੱਚ। ਹੈਂ,
ਤੂੰ ਉਹ ਨਹੀਂ ਨਾ ਕੋਈ ਐ ਥੋੜੀ ਵੀ ਜਿਹੜੀ ਚੀਜ਼ ਸਾਹਮਣੇ।
ਲੈ ਸਾਢੇ ਚੌਦਾਂ ਦੀ ਦਵਾ ਦੇ।
ਨਾ ਨਾ
ਉਹ ਤਿੜਕਦੇ ਨੇ, ਕਦੇ ਬੱਕਰੀ ਰੱਖੀ ਨਹੀਂ ਉਹਨਾਂ ਨੇ।
ਕੋਈ ਕੋਈ ਨਹੀਂ, ਕੋਈ ਨਹੀਂ, ਉਹ ਕੋਈ ਚੱਕਰ ਨਹੀਂ। ਕਮੀ ਹੁੰਦੀ ਅਸੀਂ ਹੱਸ ਕੇ ਫੜ ਲੈਂਦੇ।
ਪੂਰੇ ਪੰਦਰਾਂ ਦੀ ਪੁੱਛਾਂ ਫੇਰ ਰੱਖੋ।
ਨਹੀਂ ਨਹੀਂ,
ਉਹ ਤਾਂ ਹੁਣ ਨੇਮ ਕਰਤਾ,
ਨੇਮ ਐਂ ਕਰਤਾ ਨਾ
ਨੇਮ ਨਹੀਂ।
ਉਰੇ
ਲੱਗਿਆ, ਬਾਕੀ ਉਹ ਆ
ਹੁਣ
ਆ ਜਾ, ਇੱਧਰ ਆ, ਇੱਧਰ
ਬੱਚੇ ਬਾ
ਲੱਗਿਆਂ ਤੋਂ ਤੋੜ ਕੇ
ਦੱਸਦਾ,
ਉਹਨਾਂ ਦੇ।
ਤਾਂ ਕਿਵੇਂ ਦੇ ਦਈਏ?
ਉਰੇ ਦੱਸਦਾ ਮੈਂ।
ਇਮਾਨਦਾਰੀ ਦੀ ਗੱਲ ਆ ਵੀ ਸਾਢੇ ਪੰਦਰਾਂ ਲੱਗਿਆ,
ਹਾਂ ਹਾਂ ਯਾਰ ਬਾਈ,
ਇਮਾਨਦਾਰੀ ਦੀ ਹੈ।
ਸਾਢੇ ਪੰਦਰਾਂ ਲੱਗਿਆ।
ਹਾਂ,
ਲੈ ਫੜ ਸਾਢੇ ਪੰਦਰਾਂ ਦੀ ਉਸਾਈ, ਜਾਂ ਤੇਰੀ ਇਮਾਨਦਾਰੀ ਹੈ।
ਸਾਢੇ ਪੰਦਰਾਂ ਹੀ ਤਾਂ ਉਹੀ ਫੜ ਲੈਂਦੇ।
ਸਾਢੇ ਪੰਦਰਾਂ ਦੀ ਹੁਣ ਦੇਣ ਤਾਂ ਰੱਖ, ਤੇਰੀ ਤੇਰੀ ਇਮਾਨਦਾਰੀ ਤੇ ਯਾਰ।
ਇਮਾਨਦਾਰੀ ਤੇ ਨਹੀਂ ਲੱਗੇ ਆ।
ਇਮਾਨਦਾਰੀ ਆ।
ਉਹ ਉਹਨਾਂ ਨੂੰ ਮੈਂ ਪੁੱਛ ਲੈਣਾ ਜੇ ਸਾਡੇ
ਇਸੇ ਮਾਲ ਦਾ ਕਰਕੇ ਤੈਨੂੰ ਕਹਿਤਾ ਵੀ ਸਾਢੇ ਪੰਦਰਾਂ ਲੱਗਿਆ
ਜੇ ਸਾਢੇ ਪੰਦਰਾਂ ਦੀ ਲੈਣਗੇ ਮੈਂ ਪੁੱਛ ਲੈਣਾ, ਤੁਹਾਨੂੰ ਸਾਈ ਦੇ ਦੇਣਾ।
ਤੇ ਸਾਢੇ ਪੰਦਰਾਂ ਹੁੰਦੀ ਨਹੀਂ,
ਜੇ ਸਾਢੇ ਪੰਦਰਾਂ ਲੱਗ ਗਿਆ ਤੈਨੂੰ ਸਾਢੇ ਪੰਦਰਾਂ ਦਿੰਨੇ ਅਸੀਂ, ਕਿਉਂ ਵੀ
ਹੁੰਦੀ ਨਹੀਂ ਸਾਢੇ ਪੰਦਰਾਂ ਅੱਧਾ
ਨਹੀਂ ਨਹੀਂ, ਫਿਰ ਉਹਦੀ ਦੇ ਦਾਂਗੇ।
ਅਸੀਂ ਕਿਹੜਾ ਲਵੇ ਤੇ ਹੁਣ ਫਿਰ ਤਾਂ ਤੈਂ ਵੇਚਣੀ ਨਹੀਂ ਭਾਈ, ਤੇਰੀ ਮਰਜ਼ੀ ਹੈ। ਉਹ ਚੌਧਰੀ ਇਹ ਤਾਂ ਕਹਿੰਦੇ ਸਾਢੇ ਪੰਦਰਾਂ ਦੀ ਵੀ ਨਹੀਂ ਦਿੰਦੇ ਅਸੀਂ।
ਜਾਏਗਾ ਵੇਚਣ ਵਾਸਤੇ ਹੀ ਹੈ।
ਫਿਰ ਚੱਲੀਏ ਫਿਰ, ਕਾਹਨੂੰ ਆਪਾਂ ਬੁਖਾਰ ਵਾਲੇ ਨਾ ਪਈਏ, ਆਪਾਂ ਨੂੰ ਵੀ ਚੜ ਜੂ ਬੁਖਾਰ।
ਹਾਂ,
ਹਾਂ, ਜੇ ਤੁਹਾਡਾ ਰਾਂਝਾ ਰਾਜੀ ਨਹੀਂ ਹੈਗਾ, ਹੁਣ ਵੇਚਦੇ ਨਹੀਂ?
ਵੇਚਾਂਗੇ, ਵੇਚਣ ਵਾਸਤੇ ਹੀ ਲੈਂਦੀ ਆ।
ਹੁਣ ਕਿੰਨੇ ਦੀ ਵੇਚ ਕੇ ਜਾਓਗੇ
ਜਿੰਨੇ ਦੀ ਵੇਚੀ ਵੇਚ ਦਿਆਂਗੇ ਹੁਣ।
ਫਿਰ ਦੱਸ ਤਾਂ ਸਹੀ।
ਆੜਾ ਮੂੰਹ ਤੋਂ ਬੋਲ ਕੇ
ਉਦੋਂ ਯਾਰ ਇਹ ਸਾਢੇ ਅਠਾਰਾਂ ਤੇ ਆ ਗਿਆ ਸੀ, ਸਾਢੇ ਪੰਦਰਾਂ ਲੱਗਿਆ ਤੇ ਬਸ ਉਹ ਵੀ ਪਾ ਕੇ ਤੇ ਇਹ ਵੀ ਅੜ ਗਿਆ।
ਹਾਂ,
ਹੁਣ ਤੂੰ ਸੱਟ ਤੋਂ ਸਮਝ।
ਸੱਟ ਮੈਂ ਸਮਝ ਗਿਆ, ਵੇਚਣੀ ਹੈ ਵੇਚੀ, ਨਹੀਂ ਵੇਚਣੀ ਜਮੀ ਨਾ ਵੇਚੀ। ਸੋਲਾਂ ਹਜ਼ਾਰ ਦੀ ਦੇਣੀ ਹੈ, ਚੱਲ ਕੋਈ ਨਾ।
ਲੈ ਜਾ, ਕਹਿੰਦਾ ਲੈ ਜਾ।
ਆ ਵੀ ਓਏ, ਆ ਸੋਲਾਂ ਦੀ ਲੈ ਲਈ, ਆ ਜਾ। ਉਹ ਯਾਰ ਹੁਣ ਮੈਂ ਹੁਣ ਮਿਲ ਕੇ ਤਾਂ ਮੂਤ ਨਹੀਂ ਸਕਦਾ,
ਹਾਂ, ਪੰਜ ਸੌ ਨਾਲ ਤਾਂ ਮਹਿੰਗੀ ਵੀ ਨਹੀਂ ਹੁੰਦੀ।
ਮਾੜਾ ਮੋਟਾ ਤਾਂ ਹੋਏ ਜਾਂਦਾ ਖੱਬਾ ਸੱਜਾ ਯਾਰ।
ਹਾਂ, ਤੇਰਾ ਮਾਣ ਹੀ ਰੱਖਿਆ ਰਾਜੂ,
ਪੰਜ ਸੌ
ਤੇਰਾ ਮਾਣ ਹੀ ਰੱਖਿਆ,
ਉਦੋਂ ਵਾਲੀ ਅੜੀ ਹੋਰ ਸੀ, ਬਸ ਤੇਰੀ ਇੱਜ਼ਤ ਕਰਦੇ
ਦਾ ਕੀ ਗੱਲ ਹੈ?
ਇਹ ਵੀ ਤੈਨੂੰ ਕਹਿ ਕੇ ਆਈ ਸੀ ਤਾਂ
ਅਸੀਂ, ਤੇਰਾ ਮਾਣ ਰੱਖਿਆ।
ਜੇ ਤੁਹਾਡੇ ਪਸੰਦ ਹੈ ਲੈ ਲਓ, ਨਹੀਂ ਪਸੰਦ ਨਾ ਲਓ।
ਉਹਦਾ ਕੋਈ ਚੱਕਰ ਨਹੀਂ, ਸਾਨੂੰ ਕੋਈ ਚੱਕਰ ਨਹੀਂ।
ਆਪਾਂ ਤਾਂ ਕਹਿ ਤਾਂ ਤੈਨੂੰ ਲੈ ਜਾ ਵੀ।
ਕਿੰਨੇ ਦੀ?
ਪੂਰੀ ਸੋਲਾਂ ਚ ਮਕਾਤੀ।
ਲੈ
ਜਾਂ ਪੈਸੇ ਗਣਿਆ ਪਹਿਲਾਂ, ਜਾਂ ਬੱਕਰੀ ਖੋਲ ਕੇ।
ਆਪਾਂ ਐਵੇਂ ਨਹੀਂ ਕੋਈ ਜ਼ਬਰਦਸਤੀ।
ਹੈਂ,
ਆਪਾਂ ਤੇਰੀ ਇੱਜ਼ਤ ਹੀ ਰੱਖੀ ਆ ਰਾਜੂ, ਉਹਨੇ ਲੱਗ
ਉਹ ਚੱਲ ਕੋਈ ਨਹੀਂ, ਉਹ ਤਾਂ ਅਗਲੇ ਨੂੰ ਪੁੱਗੀ ਪਈ ਲੈ ਗਏ ਅਗਲੇ, ਪਿੱਛੇ ਹੀ ਖੜੀ ਰਹਿੰਦੇ ਮੱਲਾ।
ਕਾਦੀ ਦੇਖਾ ਬੱਕਰੀ ਥੱਲੋਂ ਦੇਖੀ, ਮੇਮਣੇ ਦਿਨਾਂ ਚ ਜਾਣਗੇ।
ਦੁੱਧ ਵੀ ਵੀ ਬਹੁਤ
ਉਹਨੂੰ ਕਹੂੰਗਾ ਵੀ ਅੱਧਾ ਚੋ ਲਿਆ ਕਰੀ, ਅਣਜਾਣ ਬੰਦੇ ਨੇ ਉਹ, ਮੋ- ਮੇ- ਮੋਕ ਚਿਰਕੀ ਲੱਗੀ, ਮੇਮਨੇ ਮਰ ਜਾਣਗੇ।
ਨਾ ਨਾ, ਕੋਈ ਨਹੀਂ।
ਅੱਜ ਕੱਲ ਦੁੱਧ ਨਹੀਂ ਹਜਮ ਆਉਂਦਾ ਜ਼ਿਆਦਾ।
ਹਾਂ ਹਾਂ, ਖਾਲੀ ਦਿਨਾਂ ਚ ਪੰਜ ਸੌ ਦੀ ਆ ਮਾੜੀ ਜੀ ਹੋਰ ਤੇ।
ਦੂਈ ਵਰਤਾਵਾਂਗੇ ਨਾੜੂਆ ਦੇਖ ਲੈ, ਲਿਆ ਨਹੀਂ ਹਲੇ।
ਲੈ ਜੂਗਾ ਨਾੜੂਆ ਨਾੜੂਆ।
ਹੈਂ,
ਬਰਬਰੀ ਤਾਂ ਨਹੀਂ ਚੱਲਦੀ ਆ ਸੂਈ ਹੋਈ ਦੋ ਬੱਚੇ।
ਨਾ ਨਾ, ਆਪਣੇ ਤਾਂ ਨੀ ਚੱਲਦੀ।
ਜਾਣਾ।
ਪਰਚੀ ਲਿਖਿਆ ਲਈ ਪੱਠਾਂ ਦੀ?
ਪਰਚੀ ਲੈ।
ਪੱਠਾਂ ਦੀ ਪਰਚੀ ਲਿਖਿਆ ਲਈ ਬਈ ਪੱਠਾਂ ਦੀ?
ਪੱਠਾਂ ਦੇ ਪੱਠਾਂ ਦਿਖਾਣ ਗਿਆ।
ਅੱਛਾ, ਲੈ ਲਈ ਪੈਸੇ, ਲੈ ਲਈ। ਦੋ, ਤਿੰਨ, ਚਾਰ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਜ ਹਜ਼ਾਰ ਲੈ ਬਈ, ਤੇਰੀ ਮਰਜ਼ੀ ਦੇਣਗੇ ਹੋਰ ਦਾ ਇਹ ਜਿਹੜੇ ਤੇਰੀ ਮਰਜ਼ੀ ਹੈ ਬਈ। ਤੇਰਾ ਮਨ ਤਾਂ ਮੈਨੂੰ।